ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਸੰਗਤਪੁਰਾ, ਹਾਂ, ਪਿੰਡ ਸੰਗਤਪੁਰੇ ਵਾਲੀ ਝੋਟੀ ਕੋਲ ਮੇਲੇ ਤੇ, BFA ਮੇਲੇ ਤੇ ਧਨੌਲੇ ਜੀ। ਤੇ ਬਾਈ ਸਪੋਰਟ ਕਰਨ ਲਈ ਪਿੰਡ ਦੇ ਵਿੱਚੋਂ ਬਹੁਤ ਵਧੀਆ ਪਹੁੰਚੇ ਨੇ ਬਾਈ। ਝੋਟੀ ਵਧੀਆ ਜੁਗਾਲੀ ਕਰ ਰਹੀ ਹੈ, ਵਧੀਆ ਖਾ ਪੀ ਰਹੀ ਹੈ ਤੇ ਜਿਹੜੀਆਂ ਇੱਥੇ ਦੋ ਦੰਦ ਦੀਆਂ ਟੌਪ ਦੀਆਂ ਝੋਟੀਆਂ ਸਾਰਿਆਂ ਨੂੰ ਟੱਕਰ ਦੇ ਰਹੀ ਹੈ। ਤੇ ਬਾਕੀ ਵਾਹਿਗੁਰੂ ਦੇ ਹੱਥ ਹੈ ਜੀ ਡੋਰ। ਜੋ ਵੀ ਕਰੂਗੇ ਦੇਖੋ, ਉਸ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਹੋਣਾ ਜੋ ਵੀ ਹੋਣਾ ਹੈ। ਤੇ ਮੇਲ ਕਾਫ ਹੈ ਜੀ, ਆਪਣੀ AI ਕਰੀ ਹੋਈ ਹੈ ਖਾਨਬੁੱਲ ਦਾ। ਤੇ ਬਾਈਆਂ ਨਾਲ ਵੀ ਮਿਲਾਈਏ ਜਿਹੜੇ ਪਹੁੰਚੇ ਨੇ ਸਭ। ਹਾਂਜੀ ਬਾਈ, ਪਹਿਲਾਂ ਤਾਂ ਬਾਈ ਤੁਹਾਡਾ ਧੰਨਵਾਦ, ਤੁਸੀਂ ਪਹੁੰਚੇ ਹੋ ਬਾਈ ਦੀ ਸਪੋਰਟ ਕਰਨ ਲਈ, ਹਨਾ। ਤੇ ਪਿੰਡ ਦੇ ਵਿੱਚ ਸਪੋਰਟ ਕਰਨੀ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਨਹੀਂ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਫਿਰਦੇ ਨੇ, ਵਾਧੂ ਮਿਲ ਜਾਂਦੇ ਨੇ। ਤੇ ਹਾਂਜੀ, ਕੁਛ ਕਹਿਣਾ ਚਾਹੋਗੇ ਖਾਲਸਾ ਜੀ?
ਚੱਲ ਕਹੀਂ ਮਾੜਾ ਜਿਹਾ।
ਹਾਂ ਹਾਂ, ਬੋਲ ਬਾਈ, ਕੀ ਕਹਿਣਾ ਚਾਹੋਗੇ ਦੱਸੋ।
ਬਾਈ, ਬਹੁਤ ਖੁਸ਼ੀ ਹੈ ਮੈਨੂੰ ਯਾਰ, ਪਿੰਡ ਕੇ ਪਹਿਲਾ ਬੰਦਾ ਜਿਹੜਾ ਨੇ ਇੰਨੀ ਹਿੰਮਤ ਕਰੀ ਹੈ, ਬਹੁਤ ਹੌਸਲਾ ਹੋਇਆ। ਸਪੈਸ਼ਲ ਆਏ ਆ ਬਾਈ ਆ ਗੱਲ ਕੇ ਮਾਰੇ। ਬਹੁਤ ਮੁੰਡੇ ਆ ਰਹੇ ਆ ਪਿੰਡੋਂ ਵੀ। ਸਾਰਿਆਂ ਨਾਲੋਂ ਵੱਧ ਹੌਸਲਾ ਹੈ ਮੈਨੂੰ ਯਾਰ ਵੀ।
ਹਾਂਜੀ ਬਾਈ।
ਵਧੀਆ ਚੱਲ ਰਿਹਾ ਭਾਈ, ਦੁੱਧ ਵੀ ਵਧੀਆ ਦੇ ਰਹੀ ਹੈ ਆਪਣੀ ਮੱਝ। 16 ਪਲੱਸ ਹੋ ਰਹੀ ਹੈ। ਠੀਕ। ਮੈਨੂੰ ਆਸ ਵੀ ਨਹੀਂ ਹੈਗੀ ਦੀ ਉਰੇ।
ਹਾਂ ਹਾਂ ਬਾਕੀ ਹਾਂ ਹਾਂ ਹਾਂ, ਹਾਂਜੀ ਬਾਈ।
ਵਧੀਆ ਚੱਲ ਰਹੀ ਹੈ ਯਾਰ। ਸਹੀ ਹੈ।
ਬਹੁਤ ਵਧੀਆ ਜੀ।
ਬਹੁਤ ਵਧੀਆ।
ਦੁੱਧ ਕੱਢ ਰਹੀ ਹੈ।
ਹਾਂ ਹਾਂ, ਤੇ ਸਭ ਤੋਂ ਪਹਿਲਾਂ ਬਾਈ, ਅਸੀਂ ਇੱਥੇ ਨਾ ਕੰਪੀਟੀਸ਼ਨ ਲੜਨ ਆਏ ਆ, ਜਿੱਤਣ ਨਹੀਂ ਆਏ ਹੈਗੇ। ਜਿੱਤ ਹਾਰ ਹੈ ਜਿਹੜੀ ਉਹ ਪ੍ਰਮਾਤਮਾ ਦੇ ਹੱਥ ਹੈ ਜੀ, ਜੋ ਵੀ ਹੋਊਗਾ ਉਸ ਪ੍ਰਮਾਤਮਾ ਦੀ ਰਜ਼ਾ 'ਚ ਰਹਿ ਕੇ ਹੋਊਗਾ। ਤੇ ਇਸ ਝੋਟੀ ਦੀ ਆਪਾਂ ਨੇ ਲਾਈਵ ਚਵਾਈ ਵੀ ਕਰਵਾਈ ਹੈ 16.5 ਕਿਲੋ ਦੀ, 16,500, 16,540 ਦੀ ਲਾਈਵ ਚਵਾਈ ਹੋਈ ਹੈ ਜੀ। ਵੈਸੇ ਇਹ ਝੋਟੀ 18 ਕਿਲੋ ਦੁੱਧ ਤੇ ਚਲੀ ਗਈ ਸੀ, ਹੁਣ ਸੂਈ ਇਹ 3 ਮਹੀਨਿਆਂ ਦੀ ਹੋ ਗਈ। ਤਿੰਨ ਦੀ ਹੋ ਗਈ ਪੂਰੇ ਦੀ? ਅੱਛਾ, ਸਵਾ ਕੁ 3 ਮਹੀਨੇ 9 ਦਿਨ ਕਹਿ ਰਿਹਾ ਬਈ, 3 ਮਹੀਨੇ 9 ਦਿਨਾਂ ਦੀ ਸੂਈ ਹੈ ਝੋਟੀ ਇਹ। ਤੇ ਆ ਤੁਸੀਂ ਮੇਲ ਕਾਫ ਦੇਖ ਸਕਦੇ ਹੋ ਖਾਨ ਬੁੱਲ ਦਾ, ਪਤਾ ਵੀ ਲੱਗਦਾ ਆਪਾਂ ਨੂੰ ਦੇਖ ਕੇ। 3 ਮਹੀਨੇ 9 ਦਿਨਾਂ ਦੀ ਸੂਈ ਹੋ ਗਈ ਮੱਝ। ਤੇ ਚੰਗੀਆਂ ਮੱਝਾਂ ਨੂੰ ਇੱਥੇ ਟੱਕਰ ਦੇ ਰਹੀ ਹੈ ਬਈ, ਜਿਹੜੀਆਂ ਦੋ ਦੰਦ ਦੇ ਵਿੱਚ ਲੱਗੀਆਂ ਹੋਈਆਂ ਨੇ, ਚੰਗੀ ਤੋਂ ਚੰਗੀਆਂ। ਤੇ ਹਾਂ ਬਾਈ, ਕੀ ਕਹੋਗੇ? ਹੈ ਠੀਕ ਹੈ, ਖੁਸ਼ ਹੋ? ਪਿੰਡ ਸਪੋਰਟ ਬਹੁਤ ਵਧੀਆ ਮਿਲ ਰਹੀ ਹੈ। ਹਾਂ, ਤੇ ਬਾਈ ਦੀ ਸਪੋਰਟ ਵੀ ਬਹੁਤ ਵਧੀਆ ਮਿਲ ਰਹੀ ਹੈ ਜੀ। ਇਹ ਝੋਟੀ ਹੈ ਨਾਗਬੁੱਲ ਦੀ। ਬਾਈ ਦੀ ਮਿਹਨਤ ਨੂੰ ਸਲਾਮ ਹੈ, ਬਾਈ ਦੇ ਹੌਸਲੇ ਨੂੰ ਵੀ ਸਲਾਮ ਹੈ ਜਿਹੜਾ ਪਹੁੰਚਿਆ ਇੱਥੇ ਲੈ ਕੇ ਝੋਟੀ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ ਜੀ ਸਾਰਿਆਂ ਦਾ।